petrol pump ਤੇ ਲੱਖਾਂ ਦੀ ਲੁੱਟ, ਹਥਿਆਰਾਂ ਦੇ ਦਮ ਤੇ ਲੁੱਟਿਆ petrol pump, ਪੰਪ ਤੇ ਕਰਨ ਵਾਲਿਆਂ ਨਾਲ ਵੀ ਕੀਤੀ ਕੁੱਟਮਾਰ। ਤਾਂ ਇਹ ਤਸਵੀਰਾਂ Jalandhar ਦੀਆਂ ਨੇ, ਜਿੱਥੇ ਇੱਕ petrol pump ਤੇ ਲੱਖਾਂ ਦੀ ਲੁੱਟ ਹੋਈ ਹੈ। ਪੰਜਾਬ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਨੇ ਕਿ ਆਏ ਦਿਨ ਕਿਤੇ ਨਾ ਕਿਤੇ ਲੁੱਟ ਖੋਹ, ਉਹ ਵੀ ਹਥਿਆਰਾਂ ਦੇ ਦਮ ਤੇ ਹੋ ਰਹੀ ਹੈ। ਸ਼ਰੇਆਮ ਲੁਟੇਰੇ ਪਿਸਤੌਲਾਂ ਲੈ ਕੇ ਘੁੰਮ ਰਹੇ ਨੇ। ਜਿਸ ਤਰ੍ਹਾਂ ਦੀ ਇੱਕ ਹੋਰ ਵਾਰਦਾਤ ਇਸ cctv ਦੇ ਵਿੱਚ ਵੀ ਕੈਦ ਹੋ ਗਈ। cctv 'ਚ ਸਾਫ਼ ਦੇਖ ਸਕਦੇ ਹਾਂ, petrol pump ਤੇ ਦੋ ਕਰਮਚਾਰੀ ਖੜੇ ਹੋਏ ਨੇ। ਇੱਕ ਕਰਮਚਾਰੀ ਦੂਸਰੀ ਸਾਈਡ ਤੇ ਚਲਾ ਜਾਂਦਾ ਹੈ ਤੇ ਦੂਸਰੇ ਪਾਸਿਓਂ ਹੀ ਦੋ ਨੌਜਵਾਨ ਆਉਂਦੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਪਿਸਤੌਲਾਂ ਹੁੰਦੀਆਂ ਨੇ ਤੇ ਆਂਦੇ ਸਾਰ ਹੀ petrol pump ਦੇ ਕਰਮਚਾਰੀਆਂ ਦੇ ਉੱਤੇ ਧਾਨ ਦਿੰਦੇ ਨੇ ਤੇ ਉਹਨਾਂ ਨਾਲ ਪਹਿਲਾਂ ਤਾਂ ਸਾਈਡ ਤੇ ਲਿਜਾ ਕੇ ਕੁੱਟਮਾਰ ਕਰਦੇ ਨੇ, ਫਿਰ ਬਾਅਦ ਵਿੱਚੋਂ ਉਹਨਾਂ ਦੇ ਕੋਲੋਂ ਦੋ ਲੱਖ ਰੁਪਇਆ ਲੁੱਟ ਕੇ ਲੈ ਜਾਂਦੇ ਨੇ। ਤਾਂ ਇਹ ਸਾਰੀ ਘਟਨਾ cctv ਦੇ ਵਿੱਚ ਕੈਦ ਹੋ ਗਈ, ਜੋ ਕਿ ਸ਼ਰੇਆਮ ਲਾਅ ਐਂਡ ਆਰਡਰ ਨੂੰ ਅੱਖਾਂ ਦਿਖਾ ਰਹੀ ਹੈ ਤੇ ਲਗਾਤਾਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਲੁੱਟਾਂ ਹੁੰਦੀਆਂ ਜਾ ਰਹੀਆਂ ਨੇ। ਤੇ ਇੱਕ ਵਾਰ ਫਿਰ ਤੋਂ petrol pump ਦੇ ਉੱਤੇ ਲੁੱਟ ਹੋਈ ਹੈ ਤੇ ਇਹ ਲੁੱਟ Jalandhar ਦੇ ਵਿੱਚ ਹੋਈ ਹੈ, ਜਿਸ ਦੀਆਂ ਇਹ ਤਸਵੀਰਾਂ ਤੁਸੀਂ ਵੇਖੀਆਂ, ਜਿਸ ਨੂੰ ਸਮਝ ਸਕਦੇ ਹੋ ਕਿ ਕਿੰਨਾ ਆਸਾਨ ਹੋ ਚੁੱਕਾ ਹੈ ਲੁਟੇਰਿਆਂ ਦੇ ਲਈ ਕਿਸੇ ਵੀ ਜਗ੍ਹਾ ਤੇ ਹਥਿਆਰ ਲੈ ਕੇ ਲੁੱਟ ਕਰਨਾ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।